ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜਿਹੜੀ ਖਜੂਰ ਦੀ ਪਿੰਨੀ ਬਣਾਉਣ ਲੱਗੇ ਆ, ਪਿੰਨੀ ਕਹਿ ਲਓ, ਲੱਡੂ ਕਹਿ ਲਓ। ਖਜੂਰਾਂ ਆਪਾਂ ਲੈ ਲਈਆਂ ਆ ਤੇ ਡਰਾਈ ਫਰੂਟ ਲੈ ਲਏ ਆ, ਕਾਜੂ, ਬਦਾਮ, ਪਿਸਤਾ ਤੇ ਅਖਰੋਟ, ਨਾਰੀਅਲ ਸਾਰੇ ਲੈ ਲਏ ਸੀ। ਤੇ ਖਜੂਰਾਂ ਦੀਆਂ ਆਪਾਂ ਜਿਹੜੀਆਂ ਗਿਟਕਾਂ ਵਿੱਚੋਂ ਕੱਢ ਦਿੱਤੀਆਂ ਬੀਜ ਇਹਨਾਂ ਦੇ, ਤੇ ਖਜੂਰਾਂ ਨੂੰ ਆਪਾਂ ਪੀਸ ਲਿਆ ਆ, ਮਿਕਸੀ 'ਚ ਗ੍ਰੈਂਡ ਕਰ ਲਿਆ। ਅੱਧਾ ਕੁ ਚਮਚਾ ਦੇਸੀ ਘਿਓ ਦਾ ਪਾ ਕੇ ਤੇ ਖਜੂਰਾਂ ਨੂੰ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਬਿਲਕੁਲ ਸੌਖੇ ਤਰੀਕੇ ਦੇ ਨਾਲ ਖਜੂਰ ਦੀ ਪਿੰਨੀ ਜਿਹੜੀ ਆਪਾਂ ਬਣਾ ਕੇ ਤਿਆਰ ਕਰ ਲੈਣੀ। ਆਪਾਂ ਪਿੰਨੀ ਤਾਂ ਨਹੀਂ ਬਣਾਉਣੀ, ਛੋਟੀਆਂ ਛੋਟੀਆਂ ਗੋਲੀਆਂ ਬਣਾਉਣੀਆਂ ਆਪਾਂ, ਜ਼ਿਆਦਾ ਵੱਡੀਆਂ ਪਿੰਨੀਆਂ ਨਹੀਂ ਬਣਾਉਣੀਆਂ ਹੈਗੀਆਂ। ਤੇ ਐਸੇ ਤਰ੍ਹਾਂ ਤੁਸੀਂ ਜ਼ਿਆਦਾ ਖਜੂਰ ਲੈ ਕੇ, ਜ਼ਿਆਦਾ ਡਰਾਈ ਫਰੂਟ ਲੈ ਕੇ ਤੇ ਜਿਹੜੀਆਂ ਪਿੰਨੀਆਂ ਤਿਆਰ ਕਰ ਸਕਦੇ ਜੀ। ਮੇਰੇ ਕੋਲ ਖਜੂਰ ਪਈ ਸੀ ਤੇ ਮੈਂ ਕਿਹਾ ਚਲੋ ਅੱਜ ਆਪਾਂ ਇਹੀ ਰੈਸਪੀ ਜਿਹੜੀ ਸ਼ੇਅਰ ਕਰਦੇ ਹਾਂ। ਤੇ ਬਸ ਇਹਨੂੰ ਆਪਾਂ ਘੱਟ ਸੇਕ ਦੇ ਉੱਤੇ ਜਿਹੜਾ ਥੋੜ੍ਹਾ ਜਿਹਾ ਇੱਦਾਂ ਪਕਾ ਲੈਂਦੇ ਆ। ਤੇ ਫਿਰ ਆਪਾਂ ਦੇਖੋ ਪਹਿਲਾਂ ਨਾਲੋਂ ਕਾਫੀ ਇਹਦਾ ਰੰਗ ਜਿਹੜਾ ਬਦਲ ਗਿਆ ਆ। ਡਰਾਈ ਫਰੂਟ ਜਿਹੜੇ ਆਪਣੇ ਕਾਜੂ, ਬਦਾਮ, ਸੌਗੀ, ਨਾਰੀਅਲ, ਪਿਸਤਾ, ਅਖਰੋਟ ਸਾਰੇ ਸੀ ਜਿਹੜੇ ਹੈਗੇ ਪਾ ਲਓ, ਤੇ ਉਹ ਵਿੱਚ ਪਾ ਦਿੱਤੇ ਆ। ਤੇ ਪਾ ਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਗੈਸ ਅਜੇ ਆਪਣਾ ਚੱਲਦਾ ਹੀ ਆ, ਘੱਟ ਸੇਕ ਰੱਖਿਆ ਆ ਤੇ ਮਿਕਸ ਕਰ ਲੈਂਦੇ ਸਵਾਰ ਕੇ, ਫਿਰ ਬਾਅਦ ਚ ਆਪਾਂ ਹੱਥ ਨਾਲ ਰਲਾ ਲਵਾਂਗੇ ਜੀ। ਵੀਡੀਓ ਆਪਾਂ ਨੂੰ ਪਤਾ ਹੀ ਵੀ ਆਪਾਂ ਬਿਲਕੁਲ ਆਸਾਨ ਤਰੀਕੇ ਨਾਲ ਬਣਾਈ ਦੀ, ਹਰ ਵਾਰ ਦੀ ਤਰ੍ਹਾਂ ਛੋਟੀ ਜਿਹੀ ਰੱਖ ਕੇ ਵੀਡੀਓ ਬਣਾਈ ਦੀ ਆ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਮੈਂ ਹਰ ਵਾਰੀ ਯਾਦ ਕਰਾ ਦਿੰਨੀ ਆ। ਤੇ ਨਵੇਂ ਵਿਊਅਰ ਜਿਹੜੇ ਜੁੜਦੇ ਆ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਸਪੋਰਟ ਕਰੋ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਤੇ ਦੇਖੋ ਇੱਦਾਂ ਆਪਾਂ ਇਹਨਾਂ ਨੂੰ ਮਿਕਸ ਕਰ ਲਿਆ, ਬਿਲਕੁਲ ਸੌਖਾ ਤਰੀਕਾ ਆ। ਖਜੂਰਾਂ ਜਿਹੜੀਆਂ ਸੀਗੀਆਂ ਉਹਨਾਂ ਦੇ ਬੀਜ ਕੱਢ ਦਿੱਤੇ, ਕੱਢ ਕੇ ਆਪਾਂ ਉਹਨਾਂ ਨੂੰ ਜਿਹੜਾ ਆ ਥੋੜ੍ਹਾ ਜਿਹਾ ਪੀਹ ਲਿਆ। ਤੇ ਡਰਾਈ ਫਰੂਟ ਜਿਹੜੇ ਤੁਹਾਡੇ ਕੋਲ ਹੈਗੇ ਉਹ ਕੱਟ ਲਓ, ਮਾੜਾ ਜਿਹਾ ਦੇਸੀ ਘਿਓ ਪਾ ਕੇ ਤੇ ਖਜੂਰਾਂ ਨੂੰ ਜਿਹੜਾ ਪੀਹ ਕੇ ਆਪਾਂ ਵਿੱਚ ਪਾ ਦਿੱਤਾ ਸੀ। ਡਰਾਈ ਫਰੂਟ ਪਾ ਕੇ ਆਪਾਂ ਮਿਕਸ ਕਰ ਦੇਣੇ ਆ। ਬਹੁਤ ਹੀ ਹੈਲਦੀ ਟੇਸਟੀ ਜਿਹੜੇ ਇਹ ਲੱਡੂ ਬਣ ਕੇ ਤਿਆਰ ਹੋ ਜਾਂਦੇ ਆ ਖਜੂਰ ਦੇ ਜਿਹੜੇ ਆ। ਸੇਕ ਆਪਾਂ ਬੰਦ ਕਰਤਾ ਆ ਤੇ ਇਹਨੂੰ ਆਪਾਂ ਹੁਣ ਥੋੜਾ ਇੱਧਰ ਰਲਾ ਕੇ ਨਾ ਇੱਕ ਡੋਂਗੇ 'ਚ ਕੱਢ ਲੈਂਦੇ, ਹੱਥ ਨਾਲ ਹੀ ਚੰਗੀ ਤਰ੍ਹਾਂ ਮਿਕਸ ਹੋਣੀਆਂ ਆ। ਤੇ ਇੱਦਾਂ ਤਾਂ ਇਹਨਾਂ ਨੇ ਚਿੰਬੜੀ ਜਾਣਾ ਆ, ਤੇ ਹੱਥ ਨਾਲ ਇਹਨੂੰ ਆਪਾਂ ਜਿਹੜੇ ਚੰਗੀ ਤਰ੍ਹਾਂ ਫਿਰ ਰਲਾ ਕੇ ਤੇ ਇਹਦੇ ਆਪਾਂ ਲੱਡੂ ਛੋਟੇ ਛੋਟੇ ਜਿਹੜੇ ਆ ਬੋਲ ਉਹ ਬਣਾ ਲੈਣੇ ਆ। ਤੇ ਇਸ ਡੋਂਗੇ ਦੇ ਵਿੱਚ ਆਪਾਂ ਦੁਬਾਰਾ ਕੱਢ ਲੈਂਦੇ, ਇਹਦੇ ਵਿੱਚ ਮੈਂ ਪੀਹ ਕੇ ਪਾਈਆਂ ਸੀਗੀਆਂ। ਤੇ ਹੁਣ ਆਪਾਂ ਹੱਥ ਦੇ ਨਾਲ ਇਹਨੂੰ ਕਰਦੇ ਮਿਕਸ, ਹੈਗਾ ਤਾਂ ਹਾਲੇ ਗਰਮ ਆ, ਤੇ ਹੱਥ ਨਾਲ ਹੌਲੀ ਹੌਲੀ ਮਿਕਸ ਕਰਦੇ।
ਬਸ ਇੱਦਾਂ ਹੱਥ ਨਾਲ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਹਦੇ ਆਪਾਂ ਛੋਟੀਆਂ ਛੋਟੀਆਂ ਬੋਲਾਂ ਜਿਹੜੀਆਂ ਤਿਆਰ ਕਰ ਲੈਣੀ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਹੈਲਦੀ ਤੇ ਟੇਸਟੀ ਇਹ ਬਣਦੇ ਆ ਜੀ। ਤੇ ਮਿਕਸ ਕਰਨ ਤੋਂ ਬਾਅਦ ਥੋੜ੍ਹਾ ਥੋੜ੍ਹਾ ਆਪਾਂ ਜਿੱਡੇ ਜਿੱਡੇ ਕੁ ਬਣਾਉਣੇ ਉਨਾ ਕੁ ਤੁਸੀਂ ਲੈ ਲਓ ਇਹਦਾ ਪੋਰਸ਼ਨ। ਤੇ ਮੈਂ ਛੋਟੇ ਛੋਟੇ ਬਣਾਉਣੇ ਆ, ਛੋਟੀਆਂ ਛੋਟੀਆਂ ਬੋਲਾਂ ਬਣਾਉਣੀਆਂ, ਮੈਂ ਥੋੜ੍ਹਾ ਲਿਆ। ਤੇ ਇਸ ਤਰ੍ਹਾਂ ਆਪਾਂ ਸਾਰੀਆਂ ਜਿਹੜੀਆਂ ਇਹਦੀਆਂ ਬੋਲਾਂ ਤਿਆਰ ਕਰ ਲੈਣੀਆਂ। ਪਿੰਨੀ ਬਣਾਉਣੀ ਤਾਂ ਤੁਸੀਂ ਵੱਡੀ ਵੱਟ ਲਓ, ਲੱਡੂ ਵੀ ਕਹਿ ਸਕਦੇ, ਪਿੰਨੀ ਵੀ ਕਹਿ ਸਕਦੇ ਆ, ਬੋਲ ਵੀ ਕਹਿ ਸਕਦੇ ਆ। ਬਹੁਤ ਹੀ ਟੇਸਟੀ ਹੁੰਦੀ ਆ। ਬਾਜ਼ਾਰੋਂ ਇਹ ਬਹੁਤ ਮਹਿੰਗੀ ਜਿਹੜੀ ਇਹ ਮਠਿਆਈ ਆਪਾਂ ਨੂੰ ਮਿਲਦੀ ਆ। ਖਜੂਰ ਦੀ ਮਠਿਆਈ ਤੁਸੀਂ ਲਓਗੇ ਤਾਂ ਬਹੁਤ ਮਹਿੰਗੀ ਮਿਲੂਗੀ ਤੁਹਾਨੂੰ। ਤੇ ਲਓ ਜੀ, ਸਾਰੇ ਆਪਾਂ ਤਿਆਰ ਕਰ ਲਏ ਆ। ਤੇ ਹੁਣ ਮੈਂ ਇਹਦੇ ਉੱਤੇ ਲੱਗੀ ਆ ਇਹਨੂੰ ਵਧੀਆ ਦਿਖਣ ਵਾਸਤੇ, ਇਹ ਆਪਸ਼ਨਲ ਆ, ਪਾਉਣਾ ਤਾਂ ਪਾ ਲਓ, ਨਹੀਂ ਤਾਂ ਸਕਿੱਪ ਕਰ ਦਿਓ। ਮੈਂ ਨਾਰੀਅਲ ਦਾ ਬਰਾਦਾ ਥੋੜ੍ਹਾ ਜਿਹਾ ਇਹਦੇ ਉੱਤੇ ਸੁੱਕਾ ਜਿਹੜਾ ਪਾਉਣਾ ਆ, ਇਹਦੇ ਨਾਲ ਦੇਖਣ ਨੂੰ ਬਹੁਤ ਸੋਹਣੀਆਂ ਲੱਗਣ ਲੱਗ ਜਾਂਦੀਆਂ ਇਹ। ਲਓ ਜੀ, ਆਪਣੀਆਂ ਜਿਹੜੀਆਂ ਆ ਖਜੂਰ ਦੀਆਂ ਪਿੰਨੀਆਂ ਜਾਂ ਲੱਡੂ ਬਣ ਕੇ ਹੋ ਗਏ ਤਿਆਰ। ਬਣਾਓ ਤੇ ਖਾਓ ਜੀ, ਬਹੁਤ ਟੇਸਟੀ ਬਣਦੇ, ਬਹੁਤ ਹੈਲਦੀ ਬਣਦੇ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਸ਼ੇਅਰ ਕਰੋ ਜੀ ਅੱਗੇ ਤੋਂ ਅੱਗੇ। ਲਓ ਜੀ, ਆਪਾਂ ਤਿਆਰ ਕਰ ਲਈਆਂ, ਤੁਸੀਂ ਵੀ ਤਿਆਰ ਕਰਕੇ ਖਾਓ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਦੇ ਤੁਹਾਡੇ ਜਿਹੜੇ ਇਹ ਲੱਡੂ ਬਣ ਕੇ ਤਿਆਰ ਹੋਏ ਆ।